ਸ਼ਕਤੀ ਦੇ ਭਾਈ ਫਾਨ ਸਿੰਘ ਨੇ ਉਹਨਾਂ ਦਾ ਬੱਚਾ ਹੀਰੋ ਹੋਇਆ ਉਹਨਾਂ ਆਪਣੀ ਸਾਰੀ ਜਾਇਦਾਦ ਗੁਰੂ ਬਾੜਾ ਜੀ ਦੇ ਨਾਲ ਆਤੀਆ ਲਿਖਿਆ ਜੀ ਗੁਰੂ ਦੇ ਕੋਲ ਇਹ ਨਾਲ ਕਰੋ ਯਾਰ ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਕੀ ਫਤਿਹ ਦਾਸ ਤਰਲੋਜਨ ਸਿੰਘ ਸ੍ਰੀ ਗੁਰੂ ਗ੍ਰੰਥ ਸਾਹਿਬ ਸਤਕਾਰ ਕਮੇਟੀ ਦਾ ਸੇਵਾਦਾਰ ਕੀ ਮਸਲਾ ਜੀ ਜਿਹੜਾ ਤੁਸੀਂ ਮਸਲਾ ਜਿਹੜਾ ਜੀ ਜਿਹੜੀ ਜ਼ਮੀਨ ਹੈ ਜਾਇਦਾਦ ਹੈ ਖਾਲਸਾ ਪੰਥ ਦੀ ਆ 10ਵੇਂ ਪਾਤਸ਼ਾਹ ਗੁਰੂ ਗੋਬਿੰਦ ਸਿੰਘ ਸੱਚੇ ਪਾਤਸ਼ਾਹ ਜੀ ਦੇ ਇਹ ਨਾਂ ਤੇ ਇੱਕ ਪਰਿਵਾਰ ਨੇ ਕਰਾਈ ਸੀ ਉਹਨਾਂ ਦਾ ਇੱਕੋ ਇੱਕੋ ਲਟਕਾ ਸੀਗਾ ਪ੍ਰਾਤਨ ਸਮੇਂ ਦੇ ਵਿੱਚ ਤੇ ਜਦੋਂ ਉਹ ਚੜ੍ਹਾਈ ਕਰ ਜਾਂਦਾ ਤੇ ਉਦੋਂ ਬਾਅਦ ਉਹਨਾਂ ਨੇ ਇਹ ਪੰਥ ਦੇ ਨਾਂ ਕਰ ਦਿੱਤੀ ਜ਼ਮੀਨ ਤੇ ਇਹ ਜਿਹੜੀ ਸੰਸਤਾ ਬਣੀ ਆ ਇਹਨਾਂ ਨੇ ਕੀਤਾ ਹੈ ਤੇ ਖਾਲਸਾ ਪੰਥ ਦੀ ਸਾਰੀ ਜਾਇਦਾਦ ਸੀ ਪਰ ਇਹਨਾਂ ਨੇ ਆਪਣੇ ਬੱਚਿਆਂ ਵਾਸਤੇ ਆਪਣੇ ਪਰਿਵਾਰ ਵਾਸਤੇ ਨੂੰ ਮਹਿੰਗੇ ਭਾ ਜਿਹੜੀ ਆ ਉਹ ਵੇਚ ਕੇ ਤੇ ਵਰਤ ਲਿਆ ਵਾ ਤੇ ਹੁਣ ਪਤਾ ਲੱਗਾ ਇਹ ਇੱਥੇ ਸਾਡਾ ਵੀਰ ਆ ਇੱਕ ਕੋਲੀ ਇਹ ਬਹੁਤ ਲੰਮੇ ਸਮੇਂ ਤੋਂ ਜਿਹੜਾ ਵਾ ਉਹ ਕੋਰਟ ਕੇਸ ਲੜ ਰਿਹਾ ਸੀਗਾ ਉਹਦੀਆਂ ਤਰੀਕਾਂ ਵੀ ਹੁਣ ਲੱਗ ਕੇ ਆ ਗਈਆਂ ਤੇ ਅਸੀਂ ਤੇ ਅੱਜ ਇੱਥੇ ਪਹੁੰਚੇ ਆਂ ਜਦੋਂ ਸਾਰੀ ਇਹਦੀ ਸ਼ਾਨਬੀਨ ਕੀਤੀ ਆ ਜਿਹੜੇ ਕਾਗਜ਼ ਵੀ ਸਾਨੂੰ ਮਿਲੇ ਆ ਉੱਥੇ ਦੋਹਾਂ 10ਵੇਂ ਪਾਤਸ਼ਾਹ ਦਾ ਨਾਮ ਆ ਤੇ ਅਸੀਂ ਤਾਂ ਉਹਨੇ ਪ੍ਰਸ਼ਾਸਨ ਕੋਲੋਂ ਵੀ ਇਹਨਾਂ ਤੇ ਸਖਤ ਸਖਤ ਕਾਰਵਾਈ ਕੀਤੀ ਜਾਵੇ ਤੇ ਜਿੰਨੀ ਇਹ ਜਿਹੜੀ ਜਾਇਦਾਦ ਆ ਇਹ ਖਾਲਸਾ ਪੰਥ ਦੇ ਹਵਾਲੇ ਕੀਤੀ ਜਾਵੇ ਜੋ ਕਿ ਇਹ ਗਰੀਬ ਪਰਿਵਾਰਾਂ ਦੇ ਗਰੀਬ ਬੱਚਿਆਂ ਦੀ ਪੜ੍ਹਾਈ ਤੇ ਹਸਪਤਾਲਾਂ ਵਾਸਤੇ ਕੰਮ ਆ ਸਕੇ ਲੇਕਿਨ ਪੁਰਾਤਨ ਜਗ੍ਹਾ ਜਿਹੜੀ ਆ ਉਹਨੂੰ ਕੋਈ ਬੰਦਾ ਵੇਚ ਨਹੀਂ ਸਕਦਾ ਇਸਾ ਮਤ ਮਹਾਰਾਜਾ ਰਣਜੀਤ ਸਿੰਘ ਦੀ ਬਹੁਤ ਸਾਰੀ ਪ੍ਰਾਪਰਟੀ ਆ ਉਹ ਵੀ ਲੋਕ ਵੇਚ ਕੇ ਕੋਈ ਹੋਰ ਜਗ੍ਹਾ ਵੇਖੀ ਸਕਦੇ ਲੇਕਿਨ ਉਹ ਕਹਿ ਰਹੇ ਕਿ ਅਸੀਂ ਜਗ੍ਹਾ ਖਰੀਦ ਰਿਹਾ ਨਾਲ ਨਾਲ ਕਿ ਤਾਂ ਜੋ ਕਿ ਹੋਰ ਸੰਸਥਾ ਬਿਲਕੁਲ ਜੀ ਉਹ ਵੀਰੇ ਗੱਲ ਕਰ ਰਿਹਾ ਸੀ ਨਾਲ ਉਹਨੇ ਵੀ ਗੱਲ ਕੀਤੀ ਆ ਇੱਕ ਤੁਸੀਂ ਉਹ ਨੋਟ ਕੀਤੀ ਹੋਣੀ ਆ ਕਿ ਜਿਹੜੇ ਐਸਡੀਐਮ ਨੇ ਤੁਸੀਂ ਸਵਾਲ ਕੀਤਾ ਪ੍ਰਸ਼ਾਸਨ ਦੇ ਉਹਨਾਂ ਕਿਹਾ ਕਿ ਜਦੋਂ ਅਸੀਂ ਕਾਗਜ਼ ਪੱਤਰ ਦਿੰਨੇ ਆ ਉਹ ਗੋਲਮੋਲ ਕਰ ਦਿੰਦੇ ਆ ਇਹ ਅਫਸਰਾਂ ਕਾਗਜ਼ ਪੱਤਰ ਹੈ ਹੀ ਕੋਈ ਨਹੀਂ ਆ ਤੇ ਅੱਜ ਜੇ ਇਹ ਸਸਤਾ ਜਿਤਨਾ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਕੋ ਖਾਲਸਾ ਪੰਥ ਦੀ ਜਾਇਦਾਦ ਆ ਬਹੁਤ ਵੱਡੇ ਪੱਦਰ ਤੇ ਤੇ ਜੇ ਉਹ ਵੇਚਣੀ ਚਾਹਣ ਉਹ ਇੱਕ ਕਿਲਾ ਵੀ ਇੱਧਰ ਉੱਧਰ ਕਰ ਸਕਦੇ ਆ ਕਨਾਲ ਮਰਲਾ ਵੀ ਕਰ ਸਕਦੇ ਆ ਇਹ ਨਹੀਂ ਕੋਈ ਵੀ ਸੰਸਾ ਜਿਹੜੀ ਆ ਉਹ ਵੇਚ ਨਹੀਂ ਸਕਦੀ ਉਹ ਉਹਨੂੰ ਵਧਾ ਸਕਦੀ ਆ ਉਹਤੇ ਕਾਰੋਬਾਰ ਕਰ ਸਕਦੀ ਆ ਉਹਨੂੰ ਸੰਸਥਾ ਵਾਸਤੇ ਧਰਮ ਵਾਸਤੇ ਆਮ ਲੋਕਾਂ ਵਾਸਤੇ ਉਹ ਵਰਤੀ ਜਾ ਸਕਦੀ ਆ ਨਾ ਕਿ ਵੇਚ ਸਕਦੇ ਆ ਇਹ ਗੱਲ ਤੇ ਵੀਰ ਉਹਨਾਂ ਨੇ ਆਪਣੇ ਮੂੰਹ ਮੰਨ ਲਈ ਵੀ ਅਸੀਂ ਵੇਚੀ ਆ ਤੇ ਵੇਚ ਕੇ ਪਾਸੇ ਲਈ ਆ ਇਹ ਹੀ ਬੜੀ ਵੱਡੀ ਗਲਤੀ ਆ ਤੇ ਗਾਰਡ ਲਈ ਜਿਹੜੀ ਕਾਰਵਾਈ ਉਹ ਪ੍ਰਸ਼ਾਸਨ ਕਰ ਰਿਹਾ ਜੀ ਲਾਸਵਾਲ ਆ ਜੀ ਜੇਕਰ ਨਹੀਂ ਜਗ੍ਹਾ ਮਿਲਦੀ ਤਾਂ ਕੀ ਫਿਰ ਐਜੀਟੇਸ਼ਨ ਸ਼ੁਰੂ ਕੀਤਾ ਜਾ ਸਕਦਾ ਕੋਈ ਬਟੇ ਬੱਦਰ ਤੇ ਜੀ ਬਿਲਕੁਲ ਜੀ ਜੇ ਪ੍ਰਸ਼ਾਸਨ ਨੇ ਇਹਨਾਂ ਤੇ ਬੰਦੀ ਕਾਰਵਾਈ ਨਾ ਕੀਤੀ ਕਿਉਂਕਿ ਜਿਹੜਾ ਕੇਸ ਆ ਉਹ ਬਿਲਕੁਲ ਰਿਜ਼ਲਟ ਤੇ ਪਹੁੰਚਾ ਇਹਨਾਂ ਦੇ ਜਿਹੜੇ ਸਿਆਸੀ ਲੋ ਗਿਆ ਉਹ ਇਹਨਾਂ ਦੀ ਪਿੱਠ ਦੇ ਪਿੱਛੇ ਬੈਠੇ ਆ ਅੱਜ ਕੱਲ ਜਿਆਦਾ ਜਿਹੜਾ ਵਾ ਉਹ ਪੈਸੇ ਦਾ ਬੋਲਬਾਲਾ ਪਰ ਜੇਕਰ ਉਹਨਾਂ ਲੋਕਾਂ ਨੇ ਇਹਨਾਂ ਦੀ ਪਿੱਠ ਤੇ ਬਹਿ ਕੇ ਇਹਨਾਂ ਦੇ ਕਾਰਵਾਈ ਨਾ ਹੋਈ ਤੇ ਸਾਨੂੰ ਜਿਹੜਾ ਵਾ ਉਹ ਪ੍ਰਸ਼ਾਸਨ ਦੇ ਬੂਹੇ ਗਾੜੀ ਜਿਹੜਾ ਵਾ ਉਹ ਦਰਿਆ ਬਿਛਾਉਣੀਆਂ ਪੈਣਗੀਆਂ ਤੇ ਅਸੀਂ ਪੰਥ ਦੇ ਹਨਸਾਬ ਵਾਸਤੇ ਜਿੱਥੋਂ ਤੱਕ ਸਾਨੂੰ ਅਸੀਂ ਕੌਮ ਨੂੰ ਨਾਲ ਲੈ ਕੇ ਜਿੱਥੋਂ ਤੱਕ ਸਾਡੇ ਕੋਲ ਜਾਇਆ ਜਾਏ ਜਿੱਥੋਂ ਤੱਕ ਗੁਰੂ ਗੋਬਿੰਦ ਸਿੰਘ ਸੱਚੇ ਪਾਤਸ਼ਾਹ ਨੂੰ ਪਾਇਆ ਉਤੋਂ ਤੱਕ ਜਾਣ ਦਾ ਯਤਨ ਕਰਾਂਗੇ ਅੱਜ ਇਸ ਮਸਲੇ ਤੇ ਆਪਾਂ ਇੱਥੇ ਸਾਰੇ ਸਿੰਘ ਆਏ ਆ ਦੰਦਮੀ ਟਕਸਾਲ ਤੇ ਸਤਕਾਰ ਕਮੇਟੀਆ ਤੇ ਜੋ ਸੁੱਖਾ ਸੰਤ ਸਿੰਘ ਸੁੱਖਾ ਸਿੰਘ ਦੀ ਜ਼ਮੀਨ 30 ਕਿਲੇ ਇੱਥੇ ਤਸੀ ਜਾਂਦੀ ਤੇ ਕਾਗਜ਼ ਵੀ ਸਾਨੂੰ ਉਹਨਾਂ ਨੇ ਦੇਖੇ ਦਿੱਤੇ ਆ ਜੀ ਇਹਦੇ ਵਿੱਚੋਂ ਤਕਰੀਬਨ ਸਾਰੀ ਜ਼ਮੀਨ ਤੇ ਨਹੀਂ ਆਪਾਂ ਕਹਿ ਸਕਦੇ ਕੁਝ ਜ਼ਮੀਨ ਦੇ ਵਿੱਚ ਸਕੂਲ ਆ ਜਾਂ ਹੋਰ ਸੰਸਥਾ ਵਾ ਬਾਕੀ ਇਹਨਾਂ ਸਾਰੀ ਜ਼ਮੀਨ ਅਰਬਾਂ ਖਰਬਾਂ ਰੁਪਈਆ ਦੀ ਸੇਲ ਕਰਕੇ ਤੇ ਇੱਕ 15 ਕਰੋੜ ਦੀ ਜਗ੍ਹਾ ਇਹਨਾਂ ਲਈ ਆ ਅਰਬਾਂ ਖਰਬਾਂ ਦੀ ਵੇਚ ਕੇ ਇੱਕ ਇਹਨਾਂ ਨੇ 60 ਲੱਖ ਦੀ 60 ਕਰੋੜ ਦੀ ਕਿੰਨੇ ਕਰੋੜ ਸੈਟ ਖਰੋੜ ਦੀ ਕੋਠੀ ਇਹਨਾਂ ਨੇ ਲਈ ਉੱਥੇ ਆ ਲਾਰੈਂਸ ਰੋਡ ਤੇ ਠੀਕ ਹੈ ਮਾਰੋ ਰੋਡ ਤੇ ਹੁਣ ਤੁਸੀਂ ਇਹ ਦੱਸੋ ਵੀ ਇੱਕ ਕਲਗੀਧਰ ਪਾਸ਼ਾ ਦੇ ਨਾਂ ਤੇ ਜ਼ਮੀਨ ਹੋਵੇ ਖਾਲਸਾ ਪੰਥ ਦੀ ਵਿਰਾਸਤੀ ਜ਼ਮੀਨ ਉੱਤੇ ਲਿਖਿਆ ਹੋਆ ਰਜਿਸਟਰੀ ਦੇ ਉੱਤੇ ਉਹ ਕਿਹੜੇ ਬੰਦੇ ਨੂੰ ਅਧਿਕਾਰ ਹੈ ਵੀ ਉਹ ਜ਼ਮੀਨ ਵੇਚ ਕੇ ਤੇ ਆਪਣੇ ਐਸ਼ੋ ਆਰਾਮ ਲਈ ਉਹਨੂੰ ਵਰਤੇ ਉਹ 30 ਕਿੱਲੇ ਜ਼ਮੀਨ ਜਿਹੜੀ ਆ ਉਹਦੇ ਵਿੱਚੋਂ ਹੋਰ ਇਹਨਾਂ ਨੂੰ ਸੰਸਤਾ ਬਣਾਉਣੀਆਂ ਚਾਹੀਦੀਆਂ ਅਸੀਂ ਬਲਕਿ ਉਹ 30 ਕਿੱਲੇ ਜ਼ਮੀਨ ਖਰਾਬ ਨਹੀਂ ਸੀ ਕਰਨੀ ਚਾਹੀਦੀ ਆ ਜੋ 30 ਕਿੱਲੇ ਇੱਥੇ ਜ਼ਮੀਨ ਹੁੰਦੀ ਉਹਦੇ ਵਿੱਚ ਕਾਲਜ ਜਿਤਰਾ ਇਹਨਾਂ ਬਣਾਏ ਆ ਹੋਰ ਸਹੂਲਤਾਂ ਵਾਸਤੇ ਕੋਈ ਐਜੂਕੇਸ਼ਨ ਵਾਸਤੇ ਕੋਈ ਖੋਲੇ ਜਾਂਦੇ ਆ ਹਸਪਤਾਲੀ ਖੁੱਲ ਸਕਦਾ ਸੀ ਪਰ ਇਹਨਾਂ 30 ਕਿੱਲੇ ਜ਼ਮੀਨ ਜਿਹੜੀ ਕੌਟੀਆਂ ਦੇ ਭਾਅ ਆਪਣੇ ਰਿਸ਼ਤੇਦਾਰ ਐਰਾ ਵਗੈਰਾ ਨੂੰ ਦੇ ਕੇ ਕਿ ਉਹ ਖਰਾਬ ਕਰ ਦਿੱਤੀ ਆ ਆਪਾਂ ਦੇ ਡੀਸੀ ਸਾਹਿਬ ਨੂੰ ਇਹ ਕਰਾਂਗੇ ਮੰਗ ਕਿ ਇਹਨਾਂ ਦੇ ਸਖਤ ਤੋਂ ਸਖਤ ਕਾਰਵਾਈ ਹੋਣੀ ਚਾਹੀਦੀ ਆ ਖਾਲਸਾ ਪੰਥ ਨੂੰ ਇਨਸਾਫ ਮਿਲਣਾ ਚਾਹੀਦਾ ਵਾ ਸਾਰਿਆਂ ਨੂੰ ਤੇ ਜਿਹੜਾ ਇਹ ਵੀਰ ਸਾਡਾ ਕੋਹਲੀ ਸਾਹਿਬ ਇਹ ਲੜ ਰਹੇ ਆ ਇਹਦਾ ਵੀ ਧੰਨਵਾਦ ਜਿਨ੍ਹਾਂ ਨੇ ਸਾਰੀ ਕੌਮ ਵਾਸਤੇ ਵੀ ਜਾਨੀ ਕਿ ਲੜਾਈ ਲੜੀ ਆ ਇਹ ਨਾਂ ਕਲਗੀਧਰ ਪਾਸ਼ਾ ਗੁਰੂ ਗੋਬਿੰਦ ਸਿੰਘ ਨਾਮ ਦੇ ਨਾਂ ਤੇ ਤੇ ਖਾਲਸਾ ਪੰਥ ਦੇ ਨਾਂ ਤੇ ਵਿਰਾਸਤ ਆ ਜੀ ਇਹਨਾਂ ਨੂੰ ਕੋਈ ਅਧਿਕਾਰ ਨਹੀਂ ਵੇਚਣ ਦਾ ਇਹਨਾਂ ਨੇ ਵੇਚੀ ਆ ਤੇ ਕਿਹਨੇ ਇਹਨਾਂ ਦਾ ਕਹਿਣਾ ਕਿ ਅਸੀਂ ਹੋਰ ਜਗ੍ਹਾ ਖਰੀਦਣੀ ਸੀ ਤਾਂ ਕਰਕੇ ਅਸੀਂ ਜਗ੍ਹਾ ਵੇਚੀ ਕੋਈ ਜਗ੍ਹਾ ਨਹੀਂ ਇਹਨਾਂ ਖਰੀਦੀ ਜੇ ਹੋਰ ਜਗ੍ਹਾ ਖਰੀਦਣੀ ਹੋਵੇ ਤੇ ਜਿਹੜੀਆਂ ਸੰਸਥਾਵਾਂ ਚੱਲ ਰਹੀਆਂ ਉਹਨਾਂ ਦੀ ਆਮਦਨ ਵੀ ਹੈਗੀ ਆ ਇਹ ਕਹਿੰਦੇ ਨਾ ਇਹ ਫੀਸ ਹੈ ਨਹੀਂ ਸਾਡੇ ਬੱਚੇ ਪੜ੍ਹਦੇ ਆ ਕੋਈ ਫੀਸ ਦੇ ਵਿੱਚ ਇੰਨੀ ਕਟੌਤੀ ਨਹੀਂ ਹੈਗੀ ਜਿੰਨੀ ਇਹ ਦੱਸ ਰਹੇ ਆ ਪੂਰਾ ਉਹਨਾਂ ਨੂੰ ਜੁਰਮਾਨੇ ਵੀ ਲਾਏ ਜਾਂਦੇ ਆ ਰਾਬ ਵਗੈਰਾ ਪਰੇਸ਼ਾਨ ਵੀ ਕੀਤਾ ਜਾਂਦਾ ਇਹਨਾਂ ਦੇ ਸਕੂਲਾਂ ਦੇ ਵਿੱਚ ਇਹ ਨਹੀਂ ਵੀ ਇਹ ਸਕੂਲ ਕੋ ਵੱਖਰਾ ਚੱਲ ਰਿਹਾ ਹੋਰ ਵੀ ਸਕੂਲ ਸ਼੍ਰੀ ਜਿਹੜੀ ਜਗ੍ਹਾ ਬਾਕੀ ਬਚ ਗਈ ਆ ਜੀ ਜਿਹੜੀ ਨਹੀਂ ਵਿਕੀ ਕੀ ਹੋਣ ਉੱਥੇ ਕਿਸ ਤਰ੍ਹਾਂ ਤੁਹਾਡੇ ਵੱਲੋਂ ਜਾਂ ਤੁਹਾਡੀ ਸਰਸਾ ਵੱਲੋਂ ਜਾਂ ਸਿੰਘ ਜਿਹੜੇ ਨੇ ਉਹ ਕਿਸ ਤਰ੍ਹਾਂ ਉਹਨੂੰ ਬਚਾਣਗੇ ਜੀ ਉਹ ਜਿਹੜੀ ਜ਼ਮੀਨ ਆ ਅਸੀਂ ਤੇ ਹੁਣ ਤੇ ਸਾਡੀ ਨੌਲੇਜ ਦੇ ਵਿੱਚ ਹੀ ਆਈ ਆ ਗੱਲ ਪਹਿਲਾਂ ਤੇ ਸਾਡੀ ਨੌਲੇਜ ਦੇ ਵਿੱਚ ਹੀ ਹੈ ਨਹੀਂ ਹੁਣ ਆਪਾਂ ਜਿੱਤਰਾ ਵੀ ਸਿੰਘ ਫੈਸਲਾ ਗੁਰਮਤਾ ਕਰਨਗੇ ਉਹ ਸੰਸਾਰ ਆਪਾਂ ਸਾਰੀ ਕਾਰਵਾਈ ਕਰਾਂਗੇ ਕਿਉਂਕਿ ਇਹਨਾਂ ਦਾ ਧੰਨਵਾਦ ਜਿਹੜੇ ਕੇਸ ਇੰਨੇ ਚਿਰ ਤੋਂ 14 ਸਾਲਾਂ ਤੋਂ ਲੰਡੇ ਆ ਹੁਣ ਆਪਾਂ ਇਹਨਾਂ ਦੇ ਨਾਲ ਮੋਢੇ ਨਾਲ ਮੋਢਾ ਜੋੜ ਕੇ ਤੇ ਦੁੱਧ ਦਾ ਦੁੱਧ ਤੇ ਪਾਣੀ ਦਾ ਪਾਣੀ ਕਰਕੇ ਤੇ ਸਿੱਖ ਕੌਮ ਦੇ ਅੱਗੇ ਰੱਖਾਂਗੇ ਹੁਸ ਵਾਲੇ ਵੀ ਪਹੁੰਚੀ ਆ ਕੀ ਲੱਗਦਾ ਤੁਹਾਨੂੰ ਲਾਇਆ ਗਿਆ ਚਲੋ ਪੁਲਿਸ ਵਾਲਿਆਂ ਨੇ ਪ੍ਰਸ਼ਾਸਨ ਨੇ ਆਪਣੀ ਕਾਰਵਾਈ ਕਰਨੀ ਹੁੰਦੀ ਆ ਜਿਹੜੇ ਸਿੰਘ ਹੁੰਦੇ ਉਹਨਾਂ ਨੇ ਕਰਨੀ ਜਿਹੜੇ ਮਦਾਈ ਆ ਵਲੇ ਜਿਹੜੇ ਬਣੇ ਉਹਨਾਂ ਆਪਣੀ ਕਾਰਵਾਈ ਕਰਨੀ ਹੁੰਦੀ ਇਹਦੇ ਨਾਲ ਸਾਨੂੰ ਕੋਈ ਪਰੇਸ਼ਾਨੀ ਨਹੀਂ ਕੋਈ ਪੁਲਿਸ ਆਵੇ ਜਾਵੇ ਇਹਦੇ ਨਾਲ ਐਡੀਸੀ ਸਾਹਿਬ ਕੋ ਇਹ ਮੰਗ ਕਰਦੇ ਵੀ ਇਹਨਾਂ ਦੇ ਸਖਤ ਤੋਂ ਸਖਤ ਕਾਰਵਾਈ ਕਰਕੇ ਤੇ ਸਾਨੂੰ ਅਨਸਾਫ ਦਵਾਇਆ ਜਾਵੇ ਇਹਨਾਂ ਦੇ ਕਾਰਵਾਈ ਹੋਣੀ ਚਾਹੀਦੀ ਆ ਪ੍ਰਸ਼ਾਸਨ ਵੱਲੋਂ ਕਿਉਂਕਿ ਇੱਕ ਲੈਟਰ ਪੈਡ ਦੇ ਉੱਤੇ ਜ਼ਮੀਨ ਵੇਚਣ ਦਾ ਕਿਸੇ ਨੂੰ ਅਧਿਕਾਰ ਨਹੀਂ ਕਾਨੂੰਨੀ ਤੌਰ ਤੇ ਠੀਕ ਹੈ ਠੀਕ ਹੈ ਜੀ ਵਾਈ ਸਰ ਮੈਂ ਸਰਿੰਦਰ ਕੋਹਲੀ ਪੁੱਤਾ ਸਰਕਾਰੀ لال ਕੋਹਲੀ বাস ਹੀ ਹਮਰਾ ਸਰ ਹਾਂਜੀ ਕੀ ਪੂਰਾ ਮਾਮਲਾ ਹੈਗਾ ਮਾਮਲਾ ਜੀ ਇਹ 242 ਕਨਾਲ ਥਾਂ ਸੀ ਸੰਸ ਸਿੰਘ ਸੁਖਾ ਸਿੰਘ ਜੀ ਜੀ ਇਹ ਇਲਾਕੇ ਕੋਚਿੰਗ ਪ੍ਰੋਫਿਟੀ ਸ਼ਹਿਰ ਸੀ ਜਿੱਥੇ ਉਹਨਾਂ ਦਾ ਘਰ ਸੀ ਮਾਈ ਸੇਵਾ ਦੇ ਬਜਾਰ ਸਭ ਤੋਂ ਪਹਿਲਾਂ ਇਹਨਾਂ ਨੇ ਉਹ ਵਿੱਚ ਪੂਰਾ ਘਰ ਹੀ ਵੇਚ ਲਿਆ ਮੁਰਕੇ ਇਹਨਾਂ ਨੇ ਇੱਕ ਸਕੂਲ ਦੇ ਇੱਕ ਲੈਟਰਪੈਡ ਤੇ ਜਸਵੀਰ ਸਿੰਘ ਪੁੱਤਰ ਜਸਵੀਰ ਸਿੰਘ ਸੀ ਇਹ ਜੀ ਕੈਨੇਡੀਅਨ ਉਹਨੇ ਇੱਕ ਲੈਟਰਪੈਡ ਤੇ ਇੱਕ ਪਾਉਟਾ ਨਹੀਂ ਦਿੱਤੀ ਉਹ ਜਸਵੀਰ ਸਿੰਘ ਸੀ ਇਹ ਨੇ ਹਰਦੇਵ ਕੋਰ ਪਤਨੀ ਕੁਲਜੀਤ ਸਿੰਘ ਸਿੰਘ ਬਰਦਰ ਵਾਲੇ ਉਹਨਾਂ ਨੇ ਸੇਲ ਕਰਤੀ लेटर पैड ਤੇ ਵਿਸ਼ਿਆ ਮੈਂ ਤੁਹਾਨੂੰ ਦੇਤੀਆਂ ਤਕਲੀਫ ਨਾਮੇ ਦੇ ਮੁਤਾਬਕ ਖਾਲਸਾ ਕਲ ਚੈਰੀਟੇਬਲ ਸੁਸਾਇਟੀ ਪਲੱਸ ਸ੍ਰੀ ਗੁਰੂ ਸਿੰਘ ਸਵਾ ਇਹ ਮਾਲਕਰੀ ਔਰ ਇਹਨਾਂ ਨੂੰ ਵੀ ਉਹ ਤਕਲੀਫ ਨਾਮੇ ਦੇ ਵਿੱਚ ਕੋਈ ਸੇਲ ਕਰਨੀ ਪਾਵਰ ਨਹੀਂ ਦਿੱਤੀ ਉਰਦੂ ਦੀ ਹੈ ਦਿੱਤੀਆਂ ਨਾਲ ਉਹ ਪੰਜਾਬੀ ਦਾ ਤਰਜਮਾ ਲਗਾ ਹੈ ਇਹਨਾਂ ਨੇ ਇੱਕ ਲੈਟਰ ਪੈਡ ਦੇ ਉੱਤੇ ਸਾਰੀਆਂ ਜਗ੍ਹਾ ਵੇਚੀ ਮੇਰੀ ਜਗ੍ਹਾ ਦੀ 2594/1147/2 ਤੋਂਗ ਬਾਲਾ ਅਰਵਨ ਪਾਰਕ ਲੱਗੇ ਉਹਦੀ ਹੱਥ ਲੱਗਦੀ ਆ ਇਹ ਮੈਂ ਕਈ ਨਿਸ਼ਾਨਦੀਆਂ ਕਰਾਈਆਂ ਕਮਿਸ਼ਨ ਬਿਠਾਇਆ ਡੀਸੀ ਸਾਹਿਬ ਨੇ ਨਾ ਤੇ ਕਮਿਸ਼ਨ ਦੀ ਰਿਪੋਰਟ ਚ ਆਏ ਨਾ ਇਹਨਾਂ ਨਿਸ਼ਾਨਦੀਆਂ ਜੇ ਆਏ ਕਿ ਹੇ ਕੰਮ ਚ ਨਹੀਂ ਆਏ ਬਾਕੀ ਆ ਜਗਾ ਵੀ ਕੀ ਆ ਜਦ ਤੱਕ ਮੇਰੀ ਜਾਨ ਆ ਤੇ ਮੈਂ ਲੜਦਾ ਰਹੂੰਗਾ ਕੀ ਤੁਹਾਨੂੰ ਲੱਗਦਾ ਚੀਜ਼ ਲੈਟਰਪੈਡ ਤੇ ਜਿਹੜੀ ਜਗਾ ਜਿਹੜੀ ਲਿਖ ਸਕਦੀ ਹੈ ਨਹੀਂ ਕਿਸੇ ਜਗਾ ਤੇ ਲਿਖਿਆ ਗਿਆ ਜੀ ਇਸ ਤਰ੍ਹਾਂ ਜਿਹਾ ਵੀ ਲੈਟਰਪੈਡ ਤੇ ਨਹੀਂ ਲਿਖ ਸਕਦਾ ਸਾਰਾ ਆ ਭਾਈ ਜਮਾਂ ਮਾ ਜੀ ਆਪੜੋ ਆ ਬਾਜ਼ੀਵਾਂਮ ਬਾਜ਼ੀਵਾਂਮ ਜਗਾ ਸੁਪਰੀਮ ਕੋਰਟ ਤੱਕ ਵੀ ਨਹੀਂ ਇਜਾਜ਼ਤ ਦਿੱਤੀ ਇਹਨੂੰ ਵੇਚਣ ਦੀ ਲੇਕਿਨ ਉਹ ਕਹਿੰਦੇ ਕਿ ਅਸੀਂ ਜਗ੍ਹਾ ਜਿਕੇ ਵੇਚਦੇ ਪੇ ਤੇ ਹੋ ਜਾਗਾ ਤਾਂ ਨਵੀਂ ਜਗ੍ਹਾ ਵੀ ਖਰੀਦ ਰੇ ਕੋਈ ਖਰੀਦੀ ਕੋਠੀ ਲਈ ਜੇ ਘਰ ਰਹਿਣ ਵਾਸਤੇ 8 ਕਰੋੜ ਦੀ ਕਿਸੇ ਜਗ੍ਹਾ ਤੇ ਮਾ ਰੋਡ ਤੇ ਉਹ ਕਹਿੰਦੇ ਚੰਡੀਆਲੇ ਜਗ੍ਹਾ ਲਈਤੀ ਸੀ ਉਹ ਕਹਿੰਦੇ ਕਿ ਇਹਨਾਂ ਨੇ ਇੱਕ ਸਕੂਲ ਪਿੱਛੇ ਵੇਚਣਾ ਵੀ ਲਾਇਆ ਹੈ ਤਨ ਤਾਨ ਹੂੰ ਉਹ ਵੀ ਕਹਿੰਦੇ ਉਹ ਖੱਪ ਪੈ ਗਈ ਇਹਨਾਂ ਦੇ ਬੰਦੇ ਮੈਨੂੰ ਰਸਤਾ ਹੂੰ ਮੜ ਕੇ ਰੁਕ ਗਿਆ ਪਰ ਵੇਚ ਕਿਉਂ ਰਹੇ ਆ ਜੀ ਜਿਹੜਾ ਬਸ ਪਰਿਵਾਰਕ ਫੈਮਿਲੀ ਨੂੰ ਅੱਗੇ ਪਿੱਛੇ ਕਰਨ ਲਈ ਇਹ ਤੁਸੀਂ ਇੱਕ ਇਹਨਾਂ ਨੇ ਆ ਵੀ ਗੱਲ ਕਿ ਡੀਸੀ ਸਾਹਿਬ ਨੂੰ ਹਮੇਸ਼ਾ ਹੀ ਆਪਣਾ ਰਿਕਾਰਡ ਪੇਸ਼ ਕਰਦੇ ਨੇ ਇਸ ਵਾਰ ਡੀਸੀ ਸਾਹਿਬ ਨੇ ਕੋਈ ਤੋ ਸਰ ਸਾਰੇ 14 ਸਾਲ ਹੋ ਗਏ ਮੈਨੂੰ ਲੜਦਿਆਂ ਨੂੰ 14 ਸਾਲਾਂ ਤੋਂ ਇੱਕ ਲੈਟਰ ਪੈਟ ਤੋਂ ਸਵਾਏ ਨਾਲ ਕੋਈ ਕਾਗਜ਼ ਨਹੀਂ ਲੱਭਾ ਆ ਜਿਹੜਾ ਤਕਲੀਫਨਾਮਾ ਮੈਂ ਜਲੰਧਰੋਂ ਲੱਭ ਕੇ ਲਿਆਂਦਾ ਜਿਹੜਾ ਕੋਰਟ ਚ ਲੱਗਾ ਉਹਦੀ ਫੋਟੋਕਾਪੀ ਕਰ ਹਮ ਕਾਨ ਸਿੰਘ ਪੰਨੂ ਹੁੰਦਾ ਸੀ ਰਵੀਪਖ ਜੀ ਉਹਨਾਂ ਦੀ ਨਾਲ ਚ ਏ ਆਪਣੇ ਅੱਗੇ ਕੇਸੀ ਮੰਨਦੇ ਰਹੀ ਮੈਂ ਤੇ ਰਿਕਾਰਡ ਦੇ ਮੱਧ ਤੱਕਾਉਂਗਾ ਕਾਪੀਆਂ ਮਬਾਈ ਨੂੰ ਦੇ ਦੇਾਂਗੇ ਸਿੰਘ ਸਾਹਿਬ ਖੜੇ ਆ ਫੈਸਲਾ ਤੁਸੀਂ ਆਪੇ ਕਰੋ ਉਹ ਤੇ ਹੀ ਮੰਨ ਕਰਦੇ ਵੈਸੇ ਮੈਂ ਮੰਗ ਕਰਦਾ ਜੀ ਇਹਨਾਂ ਦਾ ਐਫ ਆਈ ਆਰ ਹੋਣੀ ਚਾਹੀਦੀ ਹੈ ਬੀ ਸੀ ਸਾਹਿਬ ਨੇ ਕੋਈ ਆਰਡਰ ਕੀਤਾ ਬੀ ਸੀ ਸਾਹਿਬ ਨੇ ਪਾਸ ਆਰਡਰ ਆ ਵੀ ਆਰਡਰ ਅੱਜ ਕੱਲ੍ਹ ਤੋਂ ਹੋ ਜਾਣੇ ਆ ਸੋ ਐਫ ਆਈ ਆਰ ਦਾ ਸੋ ਠੀਕ ਨਿਕਾਲ ਸੇ ਸਭ ਤੋਂ ਪਹਿਲਾਂ ਆਪਣਾ ਨਾਮ ਦੱਸ ਮੇਰਾ ਨਾਮ ਜਗਜੀਤ ਸਿੰਘ ਹੈ ਜੀ ਜਗਜੀਤ ਸਿੰਘ ਜੱਕੀ ਕਰਕੇ ਮੈਨੂੰ ਜਾਣਦੇ ਨੇ ਖਾਲਸਾ ਕੀ ਪ੍ਰਮਹਮਾਤਮਾ ਲਈ ਖਾਲਸਾ ਕੰਪਨੀ ਮੈਂ ਪੂਰੇ ਸੰਸਾਰ ਦੇ ਤੌਰ 'ਤੇ ਸੁਬਡੰਟਾ ਸਾਰੀਆਂ ਸੰਸਥਾਵਾਂ ਦੇ ਜਿੰਨੇ ਸਕੂਲ ਨੇ ਸਾਰਿਆਂ ਦੇ ਸੁਬਡੰਟਾ ਜੀ ਮੈਨੇਜਮੈਂਟ ਕਮੇਟੀ ਦਾ ਸੁਬਡੰਟਾ ਮੈਂ ਜੀ ਕੀ ਮਾਮਲਾ ਹੈਗਾ ਕੀ ਮਾਮਲਾ ਇਹ ਹੈ ਕਿ ਇਹਦਾ ਕੋਈ ਮਾਮਲਾ ਨਹੀਂ ਹੈਗਾ ਜਿਹੜਾ ਬਣਾਈ ਜਾਂਦੇ ਨੇ ਐਵੇਂ ਕੰਮ ਖਾ ਜੀ ਇਹ ਕਹਿੰਦੇ ਨੇ ਵੀ ਗੁਰੂ ਗੋਬਿੰਦ ਸਿੰਘ ਜੀ ਦੀ ਜਗ੍ਹਾ ਹੈ ਤੇ ਤੁਸੀਂ ਕੌਣ ਹੁੰਦੇ ਹੋ ਜੀ ਗੁਰੂ ਗੋਬਿੰਦ ਸਿੰਘ ਜੀ ਦੀ ਜਗ੍ਹਾ ਹੋਵੇ ਜਾਂ ਗੁਰੂ ਨਾਨਕ ਸਾਹਿਬ ਦੀ ਜਗ੍ਹਾ ਜਾਂ ਗੁਰੂ ਰਾਮਦਾਸ ਪਾਸ਼ਾ ਦੀ ਹੋਵੇ ਜਸਟ ਲੈ ਕੇ ਦਰਬਾਰ ਸਾਹਿਬ ਜੀ ਦਰਬਾਰ ਸਾਹਿਬ ਦੀ ਜਗ੍ਹਾ ਦਰਬਾਰ ਸਾਹਿਬ ਗੁਰੂ ਰਾਮਦਾਸ ਜੀ ਕਮੇਟੀ ਕੰਮ ਕਰਦੀ ਨਾ ਇਸੇ ਤਰ੍ਹਾਂ ਹੀ ਇੱਥੇ ਵੀ ਕਮੇਟੀ ਹੈ ਸੰਤ ਸਿੰਘ 1893 ਦੇ ਵਿੱਚ ਜਿਨ੍ਹਾਂ ਨੇ ਇਹ ਜਗਾ ਸਕੂਲ ਬਣਾਉਣ ਵਾਸਤੇ ਸੰਸਥਾ ਨੂੰ ਦਾਨ ਕੀਤੀ ਸੀ ਸਕੂਲ ਵਾਸਤੇ ਕੀਤੀ ਸੀ ਤੇ ਸਕੂਲ ਬਣਿਆ ਸਭ ਤੋਂ ਪੁਰਾਣਾ ਪੰਜਾਬੀ ਸਕੂਲ ਹੈ ਸਭ ਤੋਂ ਪੁਰਾਣਾ ਪੰਜਾਬੀ ਸਕੂਲ ਹੈ ਜਿਹੜਾ ਇਸ ਜਿਹੜਾ ਇਹ ਸੰਸਥਾ ਚਲਾ ਰਹੀ ਹੈ ਜੀ ਉਹਨਾਂ ਦੇ ਉਹਨਾਂ ਨੇ ਸਕੂਲ ਖੋਲ੍ਹਿਆ ਉਸ ਵਾਰਾਂ ਚੜਾਈ ਹੋ ਗਈ ਜੀ ਚੜਾਈ ਕਰਕੇ ਵਿਚਾਰੇ ਤੇ ਇਹ ਕਮੇਟੀ ਜਿਹੜੀ ਸੀ ਉਹਨੂੰ ਦੇਖ ਰਿਆ ਕਰ ਰਹੀ ਹੈ ਕਮੇਟੀ ਦਾ ਨਾਮ ਕੀ ਹੈ ਜੀ ਕਮੇਟੀ ਦਾ ਨਾਮ ਸੰਤ ਸਿੰਘ ਸੁਖਾ ਸਿੰਘ ਖਾਲਸਾ ਸਕੂਲ ਕਮੇਟੀ ਜੀ ਤੇ ਜਿਹੜਾ ਟਰਸਟ ਜਿਹੜੀ ਜਗਾ ਨਾ ਲੱਗੀ ਏ ਉਹ ਗੁਰੂ ਗੋਬਿੰਦ ਸਿੰਘ ਦੇ ਨਾਮ ਦੀ ਜਗਾ ਹੈ ਤੁਸੀਂ ਜਿਸਾ ਦਰਬਾਰ ਸਾਹਿਬ ਦੀ ਧਾਰਨਾ ਦਿੱਤੀ ਦਰਬਾਰ ਸਾਹਿਬ ਦੇ ਨਜ਼ਦੀਕ ਹਾਂ ਖਾਲਸਾ ਕਾਲਜ ਦੀ ਕਮੇਟੀ ਤਾਂ ਦੀ ਹੈ ਖਾਲਸਾ ਕਾਲਜ ਦੀ ਕਮੇਟੀ ਹੈ ਜੀ ਖਾਲਸਾ ਗਾਂਢ ਤੇ ਵੀ ਨਹੀਂ ਤੁਸੀਂ ਜਿਹਦਾ ਵਿਚ ਰਿਓ ਨਹੀਂ ਵੇਖੋ ਜਗਾ ਵੇਚੀ ਨਹੀਂ ਜਗਾ ਵੇਚਣ ਕਿਤੇ ਲੋਡ ਪੈ ਜਾਂਦੀ ਏ ਜਗਾ ਜਿਹੜੀ ਸਾਡੀ ਵਰਤੋਂ ਚ ਨਾਦੀ ਹੋਵੇ ਸਾਨੂੰ ਸੰਸਥਾਵਾਂ ਵਾਸਤੇ ਜਗਾ ਚਾਹੀਦੀ ਏ ਸਾਨੂੰ ਘਰਾਂ ਵਾਸਤੇ ਜਗਾ ਚਾਹੀਦੀ ਜੀ ਠੀਕ ਹੈ ਸੰਸਥਾਵਾਂ ਦੇ ਵਿਸਥਾਰ ਵਾਸਤੇ ਜੇ ਕੋਈ ਜਗਾ ਥੋੜੀ ਬੋਤੀ ਗਲੀਆਂ ਚ ਲੱਗਦੀ ਜਾਂ ਝਗੜੇ ਵਾਲੀ ਲੋਕੀ ਝਗੜਾ ਕਰਦੇ ਨੇ ਦੱਬਣ ਦੀ ਕੋਸ਼ਿਸ਼ ਕਰਦੇ ਨੇ ਜੇ ਉਹਨੂੰ ਵੇਚ ਕੇ ਅਸੀਂ ਸਕੂਲ ਦੇ ਨਾਲ ਲੱਗਦੀ ਕੋਈ ਹੋਰ ਜਗਾ ਲੈ ਲਾਂਗੇ ਵੱਡਾ ਕਰ ਲਾਂਗੇ ਤੋ ਉਲ ਵਿੱਚ ਕੀ ਨੁਕਸਾਨ ਹੈ ਪਰ આરોਪ ਲਗਾ ਰਹੇ ਨੇ ਜਿਹੜੇ આરોਪ ਤਾਂ ਕੋਈ ਵਖੋ ਰੋਪ ਤਾਂ ਕੋਈ ਲਗਾਉਂਦਾ ਹੀ ਹੈ ਨਾ ਜਿਹੜੇ ਆਏ ਨੇ ਨੇ ਇਹ ਸੱਜਣ ਇਹ ਰੋਪ ਨਹੀਂ ਲਗਾ ਰਹੇ ਪਰ ਲੋਪ ਤੇ ਹੋਰ ਲਗਾ ਰਿਆ ਸੀ ਇਹਨਾਂ ਨੂੰ ਦੱਸਿਆ ਤੇ ਇਹ ਆਏ ਨੇ ਹੁਣ ਇਹ ਵੈਰੀਫਾਈ ਕਰ ਲੈਣਗੇ ਵੈਰੀਫਾਈ ਕਰਕੇ ਜੋ ਹੋਏਗਾ ਬਿਲਕੁਲ ਠੀਕ ਹੈ ਜਿਹੜੀਆਂ ਕੋਠੀਆਂ ਵਾਣੀਆਂ ਜਿਹੜੀਆਂ ਦੁਕਾਨਾਂ ਵਗੈਰਾ ਕੋ ਉਹ ਜਿਹੜੀ ਕੋਠੀਆਂ ਅਸੀਂ ਨਹੀਂ ਬਣਾਈਆਂ ਕੋਠੀਆਂ ਪਹਿਲਾਂ ਹੀ ਕਿਤੇ ਜਦੋਂ ਕਿਸੇ ਨੇ ਉਦੋਂ ਹੁੰਦੇ ਸੀ ਦਲਬੀਰ ਸਿੰਘ ਤੇ ਗੁਲਬੀਰ ਸਿੰਘ ਗੁਲਬੀਰ ਸਿੰਘ ਖਾਲਸਾ ਕਲਜ ਨੇ ਜੀ ਅੱਜ ਵੀ ਕਮੇਟੀ 쨰ਗੇ ਨੇ ਉਹਨਾਂ ਖਾਲਸਾ ਕਲਜ ਕਮੇਟੀ ਚ ਉਹ ਪਹਿਲਾਂ ਇੱਥੇ ਉਹਨਾਂ ਦੇ ਬਾਪ ਦਲਬੀਰ ਸਿੰਘ ਤੇ ਉੱਥੇ ਇੱਥੇ ਹੁੰਦੇ ਸੀ ਜੀ ਠੀਕ ਹੈ ਉਹਨਾਂ ਨੇ ਪਲਾਟਾਂ ਪਹਿਲਾਂ ਵੰਡ ਦਿੱਤੇ ਨੇ ਜਿਹਦੇ ਲੋਕਾਂ ਨੇ ਕੋਠੀਆਂ ਬਣਾਈਆਂ ਨੇ ਜੀ ਉਹਨਾਂ ਨੇ ਸਾਡੇ ਨੂੰ ਇਸ ਮੁੱਦੇ ਨੂੰ ਹੱਲ ਕੇ ਦਿੱਤਾ ਇਸ ਤਰ੍ਹਾਂ ਦੇ ਜਿਹੜਾ ਵੇਚ ਸਕਦੇ ਆ ਕੋਠੀਆਂ ਪਾਲ ਦੇਖੋ ਜਗਾ ਵੇਚ ਵੀ ਸਕਦੀ ਐ ਤੇ ਖਰੀਦ ਵੀ ਸਕਦੀ ਐ ਵੇਚਣ ਵਾਸਤੇ ਖਰੀਦਣ ਵਾਸਤੇ ਵੇਚ ਸਕਦੀ ਐ ਮਤਲਬ ਅਸੀਂ ਦੱਬਣ ਵਾਸਤੇ ਨਹੀਂ ਵੇਚ ਸਕਦੀ ਕਿ ਮੈਂ ਜਗਾ ਵੇਚ ਕੇ ਤੇ ਮੈਂ ਆਪਣੀ ਕੋਠੀ ਬਣਾ ਲਾਂ ਜਗਾ ਵੇਚ ਕੇ ਤੇ ਮੈਂ ਕੋਈ ਆਪਣੀ ਕਾਰਾਂ ਲੈ ਜਾਵਾਂ ਆਪਣੇ ਪੈਸੇ ਜਮ੍ਹਾਂ ਕਰਾ ਬੱਚਿਆਂ ਦੇ ਨਾਂ ਜਾਮਾ ਕਰਵਾ ਦਵਾਂ ਉਹ ਨਹੀਂ ਕਰ ਸਕਦੀ ਇਹ ਸਰਪ੍ਰਸਤਨ ਦੇ ਧਿਆਨ ਵਿੱਚ ਹੈ ਪ੍ਰਸ਼ਾਸਨ ਦੇ ਧਿਆਨ ਵਿੱਚ ਹੈ ਪ੍ਰਸ਼ਾਸਨ ਦੇ ਧਿਆਨ ਵਿੱਚ ਵੇ ਕੋਟਾਂ ਦੇ ਵੀ ਧਿਆਨ ਵਿੱਚ ਹੈ ਆਲਰੇਡੀ ਕੇਸ ਚੱਲਦੇ ਪਏ ਨੇ ਕੇਸ ਦਾ ਫੈਸਲਾ ਜੋ ਹੋਏਗਾ ਉਹ ਜੋ ਸੰਸਾਦ ਦੇ ਖਿਲਾਫ ਜਾਂਦਾ ਜੇ ਕੋਈ ਕਿਸੇ ਦੇ ਹੱਕ 'ਚ ਜਾਂਦਾ ਤੇ ਉਹਨੂੰ ਹੱਕ ਹੋਏਗਾ ਉਹ ਕਬਜ਼ਾ ਲੈਣ ਦਾ ਇਹ ਅਧਿਕਾਰ ਕਦੋਂ ਤੋਂ ਲਾਗੂ ਹੈ ਜੀ ਇੱਕ ਜਗ੍ਹਾ ਵੇਚ ਕੇ ਉਹਦੇ ਨਾਲ ਦੂਸਰੇ ਇਹ ਆਟੋਮੈਟਿਕਲੀ ਹੁੰਦਾ ਜਿਹੜੀ ਜਦੋਂ ਮੈਂ ਕੋਈ ਮੁਖਤਾਰਨਾਮਾ ਤੁਹਾਨੂੰ ਦੇ ਦਿਆਂ ਜੀ ਤੇ ਮੈਂ ਉਹਨੂੰ ਮੁਖਤਾਰਨਾਮਾ ਮਸਾਰੰ ਕੀਤਾ ਇਹ ਜਗ੍ਹਾ ਦੇ ਇਹ ਕਰ ਸਕਦੇ ਨੇ ਇਹ ਉਹਨੂੰ ਵਿਸਾਰ ਕਰਨਾ ਤੇ ਉਹਨੂੰ ਬਣਾਉਣਾ ਢਾਉਣਾ ਕੁਝ ਕਰਨਾ ਉਹ ਤੋਂ ਤੁਸੀਂ ਕਰੋਗੇ ਨਾ ਕੋਣ ਕਰੇਗਾ ਲੱਗਦਾ ਕਿ ਇਸ ਦੇ ਸੰਸਦ ਉੱਪਰ ਰੋਪ ਲੱਗ ਉਹ ਧਾਨ ਕੀ ਜਗ੍ਹਾ ਦੀ ਗੱਲ ਕਰਦਾ ਪਿਆ ਨਿੱਜੀ ਮਾਲ ਦੀ ਥੋੜੀ ਗੱਲ ਕਰਦਾ ਮੈਂ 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 দান ਕੀਤੀ ਜਗ੍ਹਾ ਦੀ ਗੱਲ ਕਰਦਾ ਵਾ ਵੇਚਣ ਦਾ ਵੇਚਣ ਦਾ ਕੋਈ ਸਸਣਾ ਨਹੀਂ ਹੈਗਾ ਇਹ ਜਗ੍ਹਾ ਸਾਨੂੰ ਪਰੇਸ਼ਾਨ ਕਰ ਰਹੀ ਸੀ ਇਹ ਲੋਕ ਕੁਝ ਲੋਕ ਪਰੇਸ਼ਾਨ ਕਰ ਰਹੇ ਨੇ ਕਿ ਕਦੀ ਇੱਕ ਕੇਸ ਕਰ ਲਿਆ ਕਦੀ ਕਬਜ਼ਾ ਕਰ ਲਿਆ ਕਦੀ ਕੁਛ ਕੀਤਾ ਕਿ ਕੋਈ ਕੰਦਾ ਢਾਹਤੀਆਂ ਦੇਖੋ ਗੁਰੂ ਗੋਬਿੰਦ ਸਿੰਘ ਦਾ ਨਾਮ ਲੈਂਦੇ ਨੇ ਗੁਰੂ ਗੋਬਿੰਦ ਸਿੰਘ ਜਗਾ ਸੀ ਇੱਥੇ ਗੁਰੂ ਗੋਬਿੰਦ ਸਿੰਘ ਦਾ ਬੋਰਡ ਲੱਗਿਆ ਹੋਇਆ ਸੀ ਕਿ ਇਹ ਜਗ੍ਹਾ ਗੁਰੂ ਗੋਬਿੰਦ ਸਿੰਘ ਦਾਸਦੀ ਹੈ ਉਹ ਬੋਰਡ ਦੀ ਤੁਹਾਨੂੰ ਫੋਟੋ ਦਿਖਾਵਾਂ ਵੀ ਇਸ ਬੰਦੇ ਨੇ ਕਿਦਾਂ ਨੀ ਕੀਤੀ ਹੈ ਉਠਾ ਕੀਤਾ ਉਹਨੂੰ ਅਸੀਂ ਤਾਂ ਬਰਦਾਸ਼ਤ ਕਰ ਗਏ ਸੀ ਉਹ ਚਲੋ ਸਭ ਜਿਆ ਸਿੱਧ ਹੈ ਨਹੀਂ ਸੀਗੇ ਅਸੀਂ ਇੱਥੇ ਨਹੀਂ ਜੇ ਸੈਸ਼ਨ ਦੇ ਪੰਤਾ ਹੱਦ ਦੇ ਕੋਠਾ ਕਿਦਾਂ ਕਰੀਦਾ ਗੁਰੂਪ੍ਰਸਾਦਾ ਬੋਰਡ ਉਹ ਪਰ ਉਹ ਕਹਿੰਦਾ ਕਿ ਮੈਂ ਧੱਕਾ ਕੀਤਾ ਮੈਨੂੰ ਜੇਲ੍ਹ ਚ ਕਰਾ ਦੋ ਉਹ ਤਾਂ ਕਹੀ ਜਾਂਦਾ ਹੂੰ ਮੈਨੂੰ ਜੇਲ੍ਹ ਚ ਕਰਾ ਦੋ ਕਿੰਨੀ ਵਾਰੀ ਜੇਲ੍ਹ ਚ ਕਰਾਓਗੇ ਇਹਨੂੰ ਕਿੰਨੇ ਕਰਤੇ ਕਰਾਓਗੇ ਇੱਥੇ ਨਹੀਂ ਆ ਉਹ ਕਹਿੰਦਾ ਪੈਣਾ ਪੀਛ ਨਹੀਂ ਜਾਂਦੀ ਹੂੰ ਇਹ ਅਸੀਂ ਇੱਥੋਂ ਕਰਾਂਗੇ ਨੇ ਦੂਜੇ ਦਿਨ ਕਿਤੇ ਹੋਰ ਦਰਖਾਸਤ ਪਾ ਦੇਣੀ ਸਾਨੂੰ ਫਿਰ ਉਹਦੀ ਪੈਰ ਵੀ ਕਰਨੀ ਪੈਗੀ ਫਿਰ ਥੋੜੇ ਦਿਨਾਂ ਬਾਅਦ ਇੱਥੇ ਤੇ ਹੋਰ ਕੰਮ ਕਰੇਗਾ ਨਹੀਂ ਨਹੀਂ ਵੇਖੋ ਥੋੜੇ ਦਿਨ ਦੋ ਦਿਨ ਪਹਿਲਾਂ ਦੋ ਤਿੰਨ ਦਿਨ ਪਹਿਲਾਂ ਇਹਨੇ ਉਸ ਜਗ੍ਹਾ ਨਾਲ ਕੋਈ ਝਗੜਾ ਇਹਨੇ ਉਹਦੀ ਕੰਦਰ ਹੱਥ ਜੀਸੀਬੀ ਲਿਆ ਕੇ ਅੱਛਾ ਉਹਦੀ ਹੁਣ ਸਾਡੀ ਸੰਸਥਾ ਵੱਲੋਂ ਦੇਣੀ ਸੀ ਕੋਈ ਸਾਡੀ ਜਗ੍ਹਾ ਤੇ ਅਸੀਂ ਜਗ੍ਹਾ ਦੇਣੀ ਸੀ ਸਾਡੀ ਸੰਸਥਾ ਦੀ ਜਗ੍ਹਾ ਇਹ ਕੋਹੋਂ ਦਾ ਕਬਜ਼ਾ ਕਰਨ ਵਾਲਾ ਇਹਦੇ ਖਿਲਾਫ ਦਰਖਾਸਤ ਹੋਈ ਹੈ ਇਹਦੇ ਦਰਖਾਸਤ ਦਿੱਤੀ ਹੈ ਡੀਸੀ ਸਾਹਿਬ ਕੋਲ ਵੀ ਇਹ ਜਗ੍ਹਾ ਗੁਰੂ ਗ੍ਰੰਥ ਸਾਹਿਬ ਨਾਦੀ ਇਹ ਤੇ ਨਜਾਇਜ਼ ਕਬਜ਼ਾ ਨੇ ਗਲਤ ਕਰਦੇ ਪਏ ਨੇ ਉਹ ਕੇਸ ਚੱਲਦਾ ਪਿਆ ਇੱਕ ਕੋਰਟ ਕੇਸ ਚੱਲਦਾ ਰਿਹਾ ਖਾਲਸਾ ਕਾਜ਼ੂਨ ਕਿਸੇ ਵੱਲੋਂ ਚੱਲਦਾ ਪਿਆ ਕੇਸ ਚੱਲਦੇ ਬੈਨ ਜੇ ਕੇਸ ਚੱਲਦੇ ਬੈਨ ਤਾਂ ਫੈਸਲਾ ਤਾਂ ਪਾਉਣੀ ਸੀ ਸਾਹਿਬ ਜੇਕਰ 30 ਕਿੱਲੇ ਜ਼ਮੀਨ ਹੈ ਟੋਟਲ ਜੇਕਰ ਵੇਚੀ ਦੀ ਕੁਝ ਮੈਂ ਕਿਹਾ 30 ਕਿੱਲੇ ਹੋਵੇ ਜਾਂ 50 ਕਿੱਲੇ ਹੋਵੇ ਜਗਾ ਤੱਕ ਤਸਦੀ ਆਪਾਂ ਗੱਲ ਕਰਦੇ ਆਪਾਂ ਜਗਾ ਦੀ ਗੱਲ ਨਹੀਂ ਕਰਦੇ ਜੇ ਟਰਸਟ ਨੇ 30 ਕਿੱਲੇ ਵਿੱਚ ਕੁਝ ਵੇਚੀ ਹੈ ਕਿ 19 ਪੈਰਲਰ ਤੇ ਨਵੀਂ हां ਬਿਲਕੁਲ ਖਰੀਦੀ ਹੈ ਅਸੀਂ ਘੱਟੋ ਘੱਟ 10-15 ਕਰੋੜ ਦੀ ਜਾਂ ਖਰੀਦੀ ਹੈ ਅਜੇ ਹੋਰ ਕਿਦਨ ਲੱਗੇ ਆ ਜੇ ਜੰਡਿਆਲੇ ਗੁੰਨੂਵਾਲ ਸਕੂਲ ਦੇ ਨਾਲ ਲੱਗਦੀ ਜਗਾ ਅਸੀਂ 1.5 ਕਿੱਲਾ 15 ਕਨਾਲ ਤੇ 10 ਮਰਲੇ ਦੀ ਅਸੀਂ ਸੌਦਾ ਕੀਤਾ ਹੋਇਆ ਉਹਦੀ ਹੁਣ ਬਿਆਨੇ ਬੁਣੇ ਜੇ ਜੇ ਹੋਣੇ ਨੇ ਕਾਗਜ਼ ਪਤਾ ਚੈੱਕ ਕਰਵਾ ਰਹੇ ਆ। ਬਸ ਇੱਕ ਸਿਰਫ ਇੱਕ ਕੰਟਰ ਡਿ ਟਿਪਨੀ ਇਹ ਕਰਦੇ ਫਿਰ ਨਹੀਂ ਆ। ਓਏ ਦੇਖੋ ਕਿਸੇ ਨੂੰ ਰੋਕ ਸਕਦਾ। ਲੋਕਾਂ ਦਾ ਅਧਿਕਾਰ ਹੈ ਗੱਲ ਕਰਨ ਦਾ ਪਰ ਧੱਕਾ ਕਰਨ ਦਾ ਜਾਂ ਕਿਸੇ ਨੂੰ ਪਰੇਸ਼ਾਨ ਕਰਨ ਦਾ ਕਿਸੇ ਨੂੰ ਕੋ ਅਧਿਕਾਰ ਨਹੀਂ ਹੈਗਾ। ਜੇ ਕੋਈ ਪਰੇਸ਼ਾਨੀ ਬਰਦਾਸ਼ਤ ਕਰੀ ਜਾਂਦਾ ਹੈ ਤੇ ਉਹਨੂੰ ਨਲਾਇਕ ਨਹੀਂ ਸਮਝਣਾ ਚਾਹੀਦਾ। ਉਹਨੂੰ ਕਮਜ਼ੋਰ ਜਾਂ ਧੱਕਾ ਨਹੀਂ ਸਮਝਣਾ ਚਾਹੀਦਾ। ਠੀਕ ਹੈ। شریف ਬੰਦੇ ਨੂੰ ਉਹ ਸਗੋਂ ਸਾਥ ਕਰਨਾ ਚਾਹੀਦਾ ਤੁਹਾਨੂੰ ਲੋਕਾਂ ਨੂੰ ਚਾਹੀਦਾ ਸਗੋਂ ਸਾਨੂੰ ਇਹਨਾਂ ਤੁਸੀਂ ਦੇਖੋ ਅਸਲੀਅਤ ਦੇਖੋ ਇਹਦੀ ਤੇ ਤੁਸੀਂ ਇਹ ਸਾਥ ਕਰੋ ਕਿ ਠੀਕ ਹੈ ਵਧੀਆ ਸੰਸਥਾ ਚੱਲ ਰਹੀ ਹੈ ਡੀਸੀ ਸਾਹਿਬ ਨੂੰ ਮਿਲੇ ਸੀ ਕਿ ਉਹਨਾਂ ਨੇ ਕੀ ਟਿੱਪਣੀ ਕੀਤੀ ਡੀਸੀ ਸਾਹਿਬ ਨੇ ਟਿੱਪਣੀ ਕੀਤੀ ਸੀ ਕਿ ਸਾਰਾ ਕੁਝ ਉਹਨਾਂ ਕਹਿੰਦੇ ਸਾਰਾ ਰਿਕਾਰਡ ਦਿਓ ਰਿਕਾਰਡ ਉਹਨਾਂ ਨੂੰ ਦੇ ਦਿੱਤਾ ਅਗਲੀ ਤਰੀਕ ਪਈ ਹੈ ਉਹ ਤਰੀਕ ਤੇ ਪੇਸ਼ ਹੋਵਾਂਗੇ ਫਿਰ ਡੀਸੀ ਸਾਹਿਬ ਤੇ ਪਿਆਰੇ ਸੀ ਕਿ ਕੋਈ ਰਿਕਾਰਡ ਪੇਸ਼ ਹੀ ਨਹੀਂ ਕਰ ਰਹਾ ਨਹੀਂ ਨਹੀਂ ਕੀਤੇ ਨੇ ਰਿਕਾਰਡ ਕਿੱਥੇ ਨੇ ਕਿਉਂ ਨਹੀਂ ਦੇਖੋ ਕਿਉਂ ਕਹਿ ਰਹੇ ਨੇ ਮੈਨੂੰ ਨਹੀਂ ਪਤਾ ਪਰ ਰਿਕਾਰਡ ਸਾਰਾ ਪੇਸ਼ ਕੀਤਾ ਕੋਰਟਾਂ 'ਚ ਵੀ ਕੀਤਾ ਤੇ ਉਹਦੇ ਕੋਲ ਵੀ ਕੀਤਾ ਡੀਸੀ ਕੋਲ ਇਸੇ ਕੋਲ ਐਸ ਡੀ ਐਮ ਕੋਲ ਵਨ ਕੋਲ ਸੀ ਉੱਥੇ ਵੀ ਪੇਸ਼ ਕੀਤਾ ਸੀ ਪਰ ਉਹਨਾਂ ਨੇ ਉਹ ਲਿਖ ਦਿੱਤਾ ਵੀ ਇਹ ਮੇਰੀ ਕਾਰ ਮੇਰੇ ਪਰੇਜ਼ੋ ਨੇ ਗੋਲਮੋਲ ਕਰਕੇ ਉਹਨਾਂ ਨੇ ਟਾਲ ਦਿੱਤੀ ਡੀ ਸੀ ਵੱਲ ਭੇਜ ਦਿੱਤੀ ਹੁਣ ਡੀ ਸੀ ਨੂੰ ਸਾਨੂੰ ਸਾਰਾ ਕੁਝ ਨਵੇਂ ਸਿਰੂ ਤੋਂ ਦੇਣਾ ਪੈਂਦਾ ਉਹ ਬੇਸ਼ੱਕ ਉਹਨਾਂ ਕੋਲ ਸਾਰਾ ਕੁਝ ਹੋਵੇ ਉਹ ਕੋਈ ਨਹੀਂ ਦੇਖਦਾ ਹੁਣ ਡੀ ਸੀ ਸਾਹਿਬ ਦੇਖ ਰਹੇ ਨੇ ਉਹਨਾਂ ਨੇ ਜੋ ਕੁਝ ਮੰਗਿਆ ਜੋ ਕੁਝ ਮੰਗਣਗੇ ਅਸੀਂ ਦੇਾਂਗੇ ਜੋਡੀ ਸਾਹਿਬ ਫੈਸਲਾ ਕਰਨਗੇ ਠੀਕ ਹੈ ਕੋਈ ਦਿੱਕਤ ਨਹੀਂ ਡੀ ਸੀ ਸਾਹਿਬ ਫੈਸਲਾ ਕਰ ਦੇਣ ਉਹ ਫੈਸਲਾ ਕਰ ਦੇਵੇ ਇਹ ਸਕੂਲ ਵੀ ਪੰਥ ਦਾ ਹੀ ਹੈ ਇਹ ਕੱਲੀ ਜਗ੍ਹਾ ਦੀ ਗੱਲ ਨਾ ਕਰੋ ਤੁਸੀਂ ਤੇ ਗੁਰੂ ਗੋਬਿੰਦ ਸਿੰਘ ਦੇ ਨਾਂ ਤੇ ਇਹ ਇਹ ਮਤਲਬ ਇਹ ਕਮੇਟੀ ਆ ਗਈ ਹੈ ਇਹ ਜਗਾ ਸਕੂਲ ਉਸੇ ਸੰਸਥਾ ਦਾ ਤੇ ਉਹ ਗੁਰੂ ਗੋਬਿੰਦ ਸਿੰਘ ਦਾ ਹੀ ਸਮਝੋ ਸਾਰਾ ਠੀਕ ਧੰਨਵਾਦ ਕਰੋ ਉਹਨਾਂ ਦਾ ਜਿਨੇ ਦਿੱਤੀ ਹੈ ਜਗਾ ਉਹਨੇ ਜਗਾ ਦਿੱਤੀ ਹੈ ਤੇ ਇਹ ਸਕੂਲ ਬਹੁਤ ਵਧੀਆ ਚੱਲ ਰਿਹਾ ਹੈ ਤੁਹਾਨੂੰ ਦੱਸੋ ਇਸ ਸਕੂਲ ਦੀ ਕੋਈ ਮਾੜੀ ਸ਼ਿਕਾਇਤ ਕਿਤੇ ਹੈਗੀ ਹੈ ਅਮਰਸਰ ਦੇ ਸਕੂਲਾਂ ਵਿੱਚ ਟੌਪ ਦੇ ਸਕੂਲਾਂ ਚ ਹੈ ਜੀ ਜੀ ਤੇ ਘੱਟ ਤੋਂ ਘੱਟ ਫੀਸਾਂ ਨੇ ਕਿਉਂ ਫੀਸਾਂ ਘਟਣੇ ਠੀਕ ਹੈ ਇਹ ਸਿਕੰਦਰਾ ਸਕੂਲ ਹੈ ਪੁਰਾਣਾ ਸਕੂਲ ਹੈ ਜਿਸ ਬੰਦੇ ਨੇ ਬਣਾਇਆ ਉਹਦੀ ਭਾਵਨਾ ਮੁਤਾਬਕ ਇੱਥੇ ਸਾਰਿਆਂ ਸਕੂਲਾਂ ਨਾਲੋਂ ਤੁਸੀਂ ਕੱਲ੍ਹਿਆਂ ਨਾਲੋਂ ਦੇਖ ਲਓ ਕਿ ਕੱਲ੍ਹ ਦੀ ਵੀ ਨਹੀਂ ਸਕੂਲ ਵੀ ਨਹੀਂ ਕਿਸਾਧੀਆਂ ਨੇ ਠੀਕ ਹੈ ਠੀਕ ਹੈ